ਕਾਲਾ ਬਸ ਕਿਹੜਾ ਡਾ ਜੀ ਇਹ ਚਲਵੰਡੀ ਰਾਮ ਜਿਹੜੀ ਅੱਗ ਲੱਗਦੀ ਘਟਨਾ ਹੋਈ ਹੈ ਕੀ ਹੈ ਜੀ ਇਹ ਦੇਖ ਜੀ 4:00 ਵਜੇ 4:30 ਵਜੇ ਅੱਗ ਲੱਗੀ ਜੀ ਤੇ ਕਦੀ ਦੁਕਾਨਗਾ ਦੀ ਹੈ ਰੋਡ ਦੀ ਦੁਕਾਨ ਜੀ ਕੋਈ ਕੋਸ਼ਕਾ ਕਹੇ ਹਾਂ ਜੀ ਸ਼ਾਕਾ ਸ਼ਾਕਾ ਵੀ ਜੀ ਕੀ ਕੀ ਸੜਿਆ ਕੀ ਹੈ ਜੀ ਇਹ ਵੀ ਜੀ ਸਰਿਆ ਜੋ ਇਨਵਰਟਰ ਸੜਿਆ ਜੋ ਬੈਟਰਾ ਕੈਂਡੀ ਉਹ ਉੱਤੇ ਪੱਖੇ-ਪੁੱਕੇ ਨਾਲ ਟੀਨਾ ਟੋਨਾ ਦਾ ਫਰੋਟ ਹੀ ਅੰਦਰ ਤੇ ਅੰਦਰ ਸਾਰਾ ਸਮਾਨ ਤੋਂ ਬਾਹਰ ਲਾ ਜਰਾ ਟੇਬਲ ਟੂਗਲ ਸਾਰਾ ਕੋਦੇ ਕਰੇ ਰਗੂ ਸਾਰਾ ਕੋਦੇ ਅਕ ਲਾ ਕੀਨੇ ਦਾ ਨੁਕਸਾਨ ਮੰਨਦੇ ਆਪਣਾ ਦੇ ਵਿੱਚ ਲੱਖ ਰੁਪਏ ਦਾ ਹੈਗਾ ਸਵਾਲ ਇਹਦੇ ਸਬੰਧ ਵਿੱਚ ਪੁਲਿਸ ਨੂੰ ਕੋ ਸੂਚਨਾ ਦਿੱਤਾ ਹਾਂਜੀ ਵੀਜੀ ਦੇ ਕੇ ਆਏ ਰਿਪੋਰਟਾ ਮੌਕਾ ਵੇਖਿਆ ਨੂੰ ਹਾਂਜੀ ਵੇਖਿਆ ਵੀਜੀ ਕੀ ਮੰਕਰ ਦੇ ਪ੍ਰਸ਼ਾਸਨ ਇਹ ਕਹਿੰਦੇ ਵੀ ਆਹੋ ਇਨਸਾਫ ਦਵਾ ਜਾਏ ਉਹ ਜਿਹੜੇ ਬੰਦੇ ਤਾਂ ਤੁਹਾਨੂੰ ਸ਼ੱਕ ਆ ਕਿ ਉਹਦੀ ਤੁਹਾਡੇ ਨੂੰ ਲੱਗਦਾ ਠੀਕਾ ਕੀ ਹੈਗਾ ਇਹ ਹੋਰ ਜੀ ਜਦੋਂ ਆਉਂਦਾ ਵਾ ਉਦੋਂ ਕਹਿ ਦਿੰਦਾ ਮੈਂ ਅੱਗ ਲਾ ਦੇਣੀ ਹੈ ਦੂਜੇ ਤੀਜੇ ਜਨ ਕਹੇ ਕੋਈ ਵੀ ਗੱਲ ਕਰੇ ਇੱਥੇ ਕਟਿੰਗ ਵਾਲੀ ਦੁਕਾਨ ਤੇ ਬੈੰਦਾ ਵਾ ਉਹ ਕਹਿ ਦਿੰਦਾ ਮੈਂ ਕਰੇ ਕੋਈ ਵੀ ਗੱਲ ਕਰਦੀ ਹੈ ਤੂੰ ਯਾਰ ਤੇ ਕੀਤਾ ਕੋਈ ਜੇ ਮੈਂ ਅੱਗ ਲਾ ਦੇਣੀ ਹਾਂ ਅੱਗ ਲਾ ਦੇਣਾ ਇਹ ਜਿਹੜੀ ਅੱਗ ਦੀ ਚ ਪੇੜ ਚ ਕੱਲੀ ਧੜੀ ਦੁਕਾਨ ਕੋਲ ਕੋਦ ਕਰ ਨਵੇਂ ਆਈਆਂ ਨੇ ਨਹੀਂ ਵੀ ਜੀ ਸਾਡੀ ਕੱਲੀ ਆਈ ਜੋ ਮੰਨ ਲਓ ਜਿਸ ਤਰ੍ਹਾਂ ਹੁਣ ਹਵਾ ਚੱਲ ਰਹੀ ਆ ਨਾੜ ਖੜਾ ਆ ਹੋਰ ਵੱਡਾ ਨੁਕਸਾਨ ਵੀ ਹੁੰਦਾ ਡਰ ਸ ਸਾਰੀ ਮਾਰਕੀਟ ਸਭ ਨਾਲ ਅੱਗ ਹੀ ਲੱਗ ਗਈ ਹਾਂ ਤਲਵੰਡੀ ਅੱਡਾ ਅੱਡਾ ਤਲਵੰਡੀ ਰਾਮਾ ਦੀ ਘਟਨਾ ਆ ਇਹ ਭਰਾ ਆਪਣੀ ਦੁਕਾਨ ਬੰਦ ਕਰਕੇ ਰਾਤੀ ਆਪਣੇ ਘਰ ਗਿਆ ਸਵੇਰੇ ਸਾਢੇ 4:00 ਵਜੇ ਨੂੰ ਮੈਸੇਜ ਮਿਲਦਾ ਕਿ ਦੁਕਾਨ ਤੇ ਅੱਗ ਲੱਗ ਗਈ ਆ ਜਦੋਂ ਆਣ ਕੇ ਵੇਖਦਾ ਤੇ ਕਾਫੀ ਨੁਕਸਾਨ ਹੋ ਚੁੱਕਿਆ ਸੀ ਇਹਦਾ ਇਨਵਰਟਰ ਬੈਂਟਰ ਇਹਦੀਆਂ ਜੂਸਰ ਮਸ਼ੀਨਾਂ ਜਿਹੜੀਆਂ ਕੈਂਡੀ ਵਗੈਰਾ ਪੱਕੇ ਵੀ ਤੁਸੀਂ ਸਾਰਾ ਨੁਕਸਾਨ ਸਾਨੂੰ ਨਜ਼ਰ ਆ ਰਿਹਾ ਜੇ ਅਸੀਂ ਹਿਸਾਬ ਕਰੀਏ ਮੋਟੀਆਂ-ਮੋਟੀਆਂ ਚੀਜ਼ਾਂ ਦਾ ਤੇ ਲੱਖ ਪਲੱਸ ਜਾਂਦਾ ਆ ਇੱਕ ਬੇਰੁਜ਼ਗਾਰ ਬੰਦਾ ਅੱਜ ਕੰਮ ਧੰਦਾ ਨਹੀਂ ਮਿਲਦਾ ਇਸ ਭਰਾ ਸਾਡੇ ਨੂੰ ਦੁਕਾਨ ਖੋਲ ਕੇ ਆਪਣੇ ਪ੍ਰਾਪਰ ਹਾਰ ਦਾ ਰੋਜ਼ਗਾਰ ਚਲਾਉਂਦਿਆ ਰੋਟੀ ਚਲਾਉਂਦਿਆ ਉਹ ਬੰਦਾ ਆਪਣੇ ਘਰ ਆਪਣੀ ਦੁਕਾਨ ਬੰਦ ਕਰਕੇ ਆਰਾਮ ਨਾਲ ਜਾ ਕੇ ਸੁੱਤਾ ਉਹਨੂੰ ਪਤਾ ਨਹੀਂ ਲੱਗਦਾ ਕਿਹੜਾ ਬੰਦਾ ਆਣ ਕੇ ਕੋਈ ਛੱਕੀ ਹਾਲਾਤਾਂ ਵਿੱਚ ਆਣ ਕੋਈ ਦੁਕਾਨ ਨੂੰ ਅੱਗ ਲੱਗ ਜਾਂਦੇ ਆ ਮੈਂ ਸਰਕਾਰ ਤੋਂ ਪ੍ਰਸ਼ਾਸਨ ਤੋਂ ਖਾਸ ਕਰਕੇ ਡੇਰਾ ਬਾਬਾ ਨਾਨਕ ਤੋਂ ਇਸ ਚੀਜ਼ ਦੀ ਮੰਗ ਕਰਦਾ ਕਿ ਨਰ ਪੱਖ ਜਾਂਚ ਕੀਤੀ ਜਾਵੇ ਤੇ ਜੋ ਵੀ ਇਹਦੇ ਸਮਾਨ ਦੀ ਪਰਭਾਈ ਇਹਨੂੰ ਪੂਰਾ ਪੂਰਾ ਹੱਕ ਮਿਲੇ ਤਾਂ ਕਿ ਆਪਣਾ ਰੋਜ਼ਗਾਰ ਅੱਗੇ ਤੋਂ ਯਾਰੀ ਰੱਖ ਸਕੇ ਇਹਦੇ ਕੋਈ ਸੀਸੀਟੀਵੀ ਵੀ ਸਾਮਣੇ ਆਏ ਇਹ ਇੱਥੋਂ ਦੇ ਅੱਡੇ ਦੇ ਜਿੰਨੇ ਵੀ ਸੀਸੀਟੀਵੀ ਆ ਮੈਂ ਚੋਣਾ ਪ੍ਰਸ਼ਾਸਨ ਚੈੱਕ ਕਰੇ ਦੇਖਿਆ ਜਾਵੇ ਵੀ ਕਿਹੜਾ ਸ਼ਕੀਲ ਹਾਲਾਤਾਂ ਦੇ ਵਿੱਚ ਬੰਦਾ ਫਿਰਦਾ ਸੀ ਮੇਰੇ ਪੱਖ ਜਾਂਚ ਕੀਤੀ ਜਾਵੇ ਤੇਰੇ ਸਮਾਨ ਦੀ ਪੂਰੀ ਪੂਰੀ ਪਰਭਾਈ ਨੂੰ ਮਿਲੇ ਕਿਉਂਕਿ ਤਲਵੰਡੀ ਅੱਡੇ ਰਾਮ ਅੱਡਾ ਤਲਵੰਡੀ ਰਾਮ ਤੇ ਹੋਰ ਵੀ ਦੁਕਾਨਾਂ ਨੇ ਉੱਪਰ ਬਿਜਲੀ ਦੀਆਂ ਤਾਰਾਂ ਜਾ ਰਹੀਆਂ ਨੇ ਜਿਵੇਂ ਕਨਕ ਦਾ ਸੀਜ਼ਨ ਲੱਗ ਕੇ ਗਿਆ ਜੇ ਇਹ ਹੀ ਅਗਸਤ ਤੋਂ 10 ਦਿਨ ਪਹਿਲੇ ਲੱਗਦੇ ਤਾਂ ਕਰੋੜਾਂ ਦਾ ਨੁਕਸਾਨ ਹੋ ਸਕਦਾ ਸੀ ਬਹੁਤ ਜ਼ਿਆਦਾ ਨੁਕਸਾਨ ਹੋ ਸਕਦਾ ਸੀ ਨਾਲ ਦੀਆਂ ਮਾਰਕੀਟ ਦੁਕਾਨਾਂ ਵੀ ਸੜ ਸਕਦੀਆਂ ਸੀ ਇਸ ਕਰਕੇ ਸਾਡਾ ਸਾਰਿਆਂ ਦਾ ਫਰਜ਼ ਬਣਦਾ ਕਿ ਅਸੀਂ ਇਸ ਭਰਾ ਦੇ ਨਾਲ ਖੜੀਏ ਇਹਨੂੰ ਹੌਸਲਾ ਦੇਈਏ ਕਿਉਂਕਿ ਅੱਜ ਕੋਈ ਮਾੜੇ ਤੋਂ ਮਾੜਾ ਰੋਜ਼ਗਾਰ ਸ਼ੁਰੂ ਕਰਨਾ ਹੈ ਇਹਦੇ ਵਾਸਤੇ ਸਾਨੂੰ 1.5 ਲੱਖ ਰੁਪਏ ਚਾਹੀਦਾ ਲੰਬੇ ਸਮੇਂ ਤੋਂ ਤਲਵੰਡੀ ਤੇ ਅੱਡਾ ਤਲਵੰਡੀ ਰਾਮੇਚ ਚ ਦੁਕਾਨ ਕਰਦਾ ਆ ਰਿਹਾ ਆਓ ਰਲ ਕੇ ਅਸੀਂ ਇਸ ਭਰਾ ਦੀ ਮਦਦ ਕਰੀਏ ਤੇ ਮੈਂ ਚਾਹੁੰਨਾ ਇਹਨੂੰ ਪੂਰਾ ਨਿਰਪੱਖ ਜਾਂਚ ਕਰਕੇ ਇਹਦਾ ਹੱਕ ਦਵਾਇਆ ਜਾਵੇ ਦੱਸੋ ਯਾਰ ਇਹਨਾਂ ਕੋਈ ਸੱਕੀ ਵਿਅਕਤੀ ਜਿਹੜਾ ਮੂਮੀ ਲਫਾਫਾ ਲੈ ਕੇ ਤੁਰਿਆ ਤੁਸੀਂ ਕੈਮਰੇ 'ਚ ਵੇਖੀ ਹੋ ਕੈਮਰੇ 'ਚ ਕਹਿੰਦੇ ਕਿ ਕਿਸੇ ਸ਼ੱਕੀ ਬੰਦੇ ਨੂੰ ਫਿਰਦਿਆਂ ਵੇਖਿਆ ਗਿਆ ਸਾਡੇ 1.5 ਤੇ ਇਸ ਭਰਾ ਨੂੰ ਇਹਦਾ ਜੋ ਵੀ ਬਣਦਾ ਹੱਕ ਨਵਾਇਆ ਜਾਵੇ। ਰਾਣ ਰਵਿੰਦਰ ਸਿੰਘ ਜਿਹੜਾ ਅੱਡਾ ਜੀ ਹੈ? ਇਹ ਤਲਵੰਡੀ ਰਾਮਾ ਅੱਡਾ ਜੀ। ਹਾਂਜੀ, ਮੇਰੀ ਮਾਰਕੀਟ ਇਹਦੇ ਨਾਲ ਮਾਰਕੀਟ ਦੇ ਆ। ਹਾਂਜੀ, ਤਿੰਨ ਦੁਕਾਨਾਂ ਵੇਖੋ 6 ਤੇ 4 ਤੇ ਕੋਈ ਮਾਰਕੀਟ ਮੇਰੀ ਇਹਦੀਆਂ ਦੁਕਾਨਾਂ ਚ ਆ ਕੇ ਲੱਗੀ ਨੁਕਸਾਨ ਇਹਦਾ ਜੇ ਕਿੰਨਾ ਹੋਇਆ ਸਾਰਾ ਸਾਡਾ ਨੁਕਸਾਨ ਹੋ ਸਕਦਾ ਸੀ। ਹਾਂਜੀ। ਤੇ ਅਸੀਂ ਦੇ ਹੋ ਆਨੇ ਪ੍ਰਸ਼ਾਸਨ ਕੋ ਵੀ ਸਾਨੂੰ ਜੋ ਇਨਸਾਫ ਮਿਲੇ ਇਹਦਾ। ਤੇ ਇਹਨੂੰ ਵਿਚਾਰ ਇਨਸਾਫ ਦਿੱਤਾ ਜਾਵੇ। ਲੱਖ ਸਵਾ ਲੱਖ ਦਾ ਸਾਡਾ ਨੁਕਸਾਨ ਹੋ ਗਿਆ। ਤੇ ਨਾਲ ਸਾਡਾ ਵੀ ਹੋ ਸਕਦਾ। ਕਿ ਕਿੰਨੇ ਲੱਖਾਂ ਦਾ ਹੋ ਜਾਣਾ ਹੈ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਤੁਸੀਂ ਅਸੀਂ ਚਾਹੁੰਦੇ ਹਾਂ ਕਿ ਇਨਸਾਫ ਦੀ ਤਜਾ ਦੇ ਦੇ ਦੀ ਮਤ ਕੀਤੀ ਜਾਏ ਗਰੀਬ ਬੰਦਾ ਦਿਹਾੜੀਦਾਰ ਬੰਦਾ ਆਪਣਾ ਕੰਮ ਰੋਗਜ਼ਾਰ ਖੋਲਿਆ ਸੀ ਇਹਨੇ ਨਿਕਨੇ ਕੇ ਬੱਚੇ ਆ ਇਹਦੇ ਜੀ ਇੱਕ ਤਲਵੰਡੀ ਰਾਮਾ ਕੋਈ ਅੱਗ ਲੱਗਣ ਦੀ ਘਟਨਾ ਵਾਪਰੀ ਫਰੂਰ ਵਾਲੀ ਸ਼ਾਪ ਨੂੰ ਕੀ ਮਾਮਲਾ ਜੀ ਮਾਮਲਾ ਜੀ ਇੱਕ ਦਰਖਾਸਤ ਆਈ ਸੀ ਸਿਰਫ ਉਹ ਬਾਹਰਕ੍ਰਿਸ਼ਕੁਮਾਰ ਰਕਿਸ਼ਮਸ਼ੀ ਪੁੱਤਰ ਬਟੇਮਸ਼ੀ ਪਿੰਡ ਤਲਵੰਡੀ ਰਾਮਾ ਤੋਂ ਜਿੰਨਾ ਤਸਵੀਰ ਪਹਾਇਆ ਸਵੇਰੇ ਅਸੀਂ ਆ ਕੇ ਵੇਖਿਆ ਵਾ ਤੇ ਸਾਡੀ ਦੁਕਾਨ ਜੜੀ ਆ ਕਰੀਬ ਸਾਡੇ ਕੋਲ ਇਥੇ ਆਏਗੇ 9 ਵਜੇ ਤਕਰੀਬ ਆਏ ਜਿਨ੍ਹਾਂ ਨੇ ਕਿਹਾ ਸਾਡੀ ਦੁਕਾਨ ਦੇ ਕੋਲ ਰਾਤ ਦੀ ਸੜਕ ਨੂੰ ਮੌਕੇ ਤੇ ਗਏ ਹਾਂ ਜੀ ਮੌਕੇ ਤੇ ਜਾ ਕੇ ਅਸੀਂ ਵੇਖਿਆ ਜਿਹਦੇ ਵਾ ਹਾਲਾਤ ਸ਼ੱਕੀ ਪਾਏ ਗਏ ਆ ਕਹਿਣ ਮੁਤਾਬਕ ਵੀ ਉਹਨਾਂ ਦੇ ਕਹਿਣ ਮੁਤਾਬਕ ਅੱਗ ਲੱਗਈ ਗਈ ਆ ਸਾਡੇ ਕਹਿਣ ਮੌਕੇ ਦਾ ਵੇਖਣਾ ਕਰਕੇ ਹੋ ਸਕਦਾ ਜਾਂ ਬੱਤੀ ਲਾਈਟ ਵਗੈਰਾ ਕੋਈ ਸ਼ੌਰਟ ਹੋਈ ਹੋਵੇ ਜਿਹਦੇ ਕਰਕੇ ਆ ਫਿਰ ਵੀ ਜੋ ਵੀ ਸਾਹਮਣੇ ਆਏਗਾ ਉਹਨੂੰ ਤੱਕ ਕਾਰਵਾਈ ਕੀਤੀ ਜਾਵੇ ਸਰ ਨੁਕਸਾਨ ਕੀ ਕੀ ਹੋਇਆ ਜੀ ਉਹਨਾਂ ਦਾ ਨੁਕਸਾਨ ਜੀ ਇੱਕ ਤੇ ਇਨਵਰਟਰ ਜੀ ਤੇ ਇੱਕ ਟੀਵੀ ਆ ਜੀ ਉਹ ਸੜ ਗਿਆ ਜੀ ਦੋਵੇਂ ਤੇ ਸਰ ਬਾਹਰ ਉਹਨਾਂ ਦਾ ਢਾਂਚਾ ਵਗਾਰਾ ਟੋਟਲੀ ਸੜ ਚੁੱਕਾ ਹੈ ਬਿਲਕੁਲ ਸੜ ਗਿਆ ਜੀ ਉਹ ਕਹਿ ਰਹੇ ਲੱਖ ਲੱਖ ਰੁਪਏ ਦਾ ਸਾਡਾ ਲਾਸ ਹੋ ਚੁੱਕਾ ਹੈ ਉਹਨਾਂ ਕਹਿਣ ਮੁਤਾਬਕ ਆ ਹੁਣ ਬਾਕੀ ਫਿਰ ਵੀ ਇੱਕ ਤੇ ਸਰ ਕਹਿ ਰਹੇ ਇੱਕ ਸੀਸੀਟੀਵੀ ਸ਼ੱਕੀ ਬੰਦਾ ਘੁੰਮਦਾ ਦਿਖਾਈ ਰਿਹਾ ਕਿ ਇਹ ਤੁਹਾਡੇ ਤਿਆਂ ਚ ਹੈ ਉਹ ਉਹ ਭਾਈ ਕਿਲੀ ਤੇ ਕਰ ਰਹੇ ਆ ਜੀ ਹਲੇ ਕੈਮਰੇ ਚੱਕਾਂਦੇ ਆ ਕੈਮਰੇ ਚੁੱਕ ਚੈੱਕ ਕਰਕੇ ਜੋ ਇਹ ਫੋਟੋ ਸਾਹਮਣੇ ਆਉਣਗੇ ਉਹਦੇ ਮੁਤਾਬਕ ਵੇਖ ਪੁੱਛਿਆ ਜਾਊਗਾ ਕੌਣ ਆ ਕੌਣ ਨਹੀਂ ਜੀ ਹੁਣ ਤੱਕ ਸਰ ਕੀ ਕਾਰਵਾਈ ਕੀਤੀ ਗਈ ਤੁਹਾਡੇ ਵੱਲੋਂ ਹਾਂਜੀ ਹੁਣ ਤੱਕ ਕੀ ਕਾਰਵਾਈ ਕੀਤੀ ਗਈ ਹੈ ਜੀ ਹੁਣ ਤੱਕ ਜੀ ਹੁਣ ਅਸੀਂ ਪੂਰਾ ਹਜੇ ਉਹਦਾ ਦੁਕਾਨ ਤੋਂ ਹੋ ਗਏ ਆਏ ਆ ਵੇਖ ਕੇ ਆਏ ਆ ਉਹਦੇ ਹਾਲਾਤ ਦੁਕਾਨ ਦੇ ਉਹਦੇ ਮੁਤਾਬਕ ਜੋ ਸਾਹਮਣੇ ਆਏਗਾ ਉਹ ਮੁਤਾਬਕ ਕਾਰਵਾਈ ਕੀਤੀ ਜਾਊਗੀ